ਇਹ Liver Suraksha ਜਿਹੜਾ ਸਿਰਪ ਆ, ਤੁਹਾਡਾ ਲਿਵਰ ਫੈਟੀ ਹੋਵੇ, ਤੁਹਾਡਾ ਅਲਕਾਲਾਈਨ ਵਧਿਆ ਵਾ, SGOT SGPT disturb ਨੇ, ਜਾਂ ਕਿਸੇ ਨੂੰ ਲਿਵਰ ਸੋਰਾਇਸਿਸ ਆ, ਤੇ ਜਾਂ ਬਹੁਤ ਤਰ੍ਹਾਂ ਦੀਆਂ ਔਸ਼ਧੀਆਂ ਖਾ ਕੇ ਜਿਹੜਾ ਥੱਕ ਚੁੱਕਿਆ ਵਿਅਕਤੀ, ਉਹਦੇ ਲਈ ਤਾਂ ਬਹੁਤ ਕਰਾਮਾਤੀ ਇਹ ਜਿਹੜਾ ਪ੍ਰੋਡਕਟ ਆ। ਇਸ ਸੰਸਥਾ ਦੀ ਕੜੀ ਮਿਹਨਤ ਦੁਆਰਾ ਪੂਰੀ ਟੀਮ ਨੇ ਦਿਨ ਰਾਤ ਇੱਕ ਕਰਕੇ ਜਿਹੜਾ ਪ੍ਰੋਡਕਟ ਬਣਾਇਆ, ਜਿਹਦੇ ਵਿੱਚ 45 ਔਸ਼ਧੀਆਂ ਪਾਈਆਂ ਨੇ ਦੋਸਤੋ, ਆਯੁਰਵੇਦ ਦੀਆਂ ਚੁਣਿੰਦਾ ਔਸ਼ਧੀਆਂ, ਜਿਹੜੀ ਲਿਵਰ ਦੀ ਕਿਸੇ ਬਿਮਾਰੀ ਨੂੰ ਨਹੀਂ ਛੱਡਦੀਆਂ। ਇਹ ਹੁਣ ਆਨਲਾਈਨ ਅਵੇਲੇਬਲ ਆ। ਬਹੁਤ ਲੋਕਾਂ ਦਾ 25 ਸਾਲਾਂ ਤੋਂ ਇਹਦੇ ਤੇ ਭਰੋਸਾ ਜਿਹੜਾ, ਤੁਸੀਂ ਵੀ ਵਰਤੋਗੇ ਤੁਹਾਨੂੰ ਨਿਰਾਸ਼ ਨਹੀਂ ਕਰੂਗਾ ਦੋਸਤੋ। ਭੁੱਖ ਦਾ ਨਾ ਲੱਗਣਾ, ਪੇਟ ਦਾ ਭਾਰੀ ਰਹਿਣਾ, ਬਦਹਜਮੀ ਹੋਣਾ ਜਾਂ ਖਾ ਕੇ ਪੇਟ ਭਰਿਆ ਰਹਿਣਾ, ਡਕਾਰ ਆਉਣੇ ਜਾਂ ਡਾਈਜੈਸਟਿਵ ਸਿਸਟਮ ਸੰਬੰਧੀ ਪ੍ਰੋਬਲਮ ਨੇ ਜਿਹੜੀਆਂ, ਉਹਨਾਂ ਸਾਰੀਆਂ 'ਚ, ਕਿਉਂਕਿ ਇਹਦੇ ਵਿੱਚ ਅਸੀਂ ਨੇ ਐਂਟਾਸਿਡ ਆਈਟਮਸ ਵੀ ਪਾਈਆਂ ਨੇ, ਜੜੀਆਂ ਬੂਟੀਆਂ ਔਸ਼ਧੀਆਂ ਨੇ ਜਿਹੜੀਆਂ, ਅਤੇ ਗੈਸ ਨੂੰ ਰਿਲੀਫ ਦੇਣ ਲਈ ਵੀ ਔਸ਼ਧੀਆਂ ਪਾਈਆਂ ਨੇ, ਜਾਂ ਪੇਟ ਦਾ ਅਫਾਰਾ ਹੁੰਦਾ, ਸਾਰੀਆਂ ਪ੍ਰੋਬਲਮ ਨੂੰ ਤੁਹਾਡਾ Liver Suraksha ਜਿਹੜਾ, ਜਾਂ ਜਿਹੜੇ ਸੱਜਣ ਅਲਕੋਹਲ ਦਾ ਜ਼ਿਆਦਾ ਸੇਵਨ ਕਰ ਚੁੱਕੇ ਨੇ ਜਾਂ ਕਰਦੇ ਨੇ ਜਾਂ ਆਦੀ ਨੇ, ਜਾਂ ਹੁਣ ਜਿਵੇਂ ਫੈਸਟੀਵਲ ਸੀਜ਼ਨ ਲੰਘ ਕੇ ਹਟਿਆ ਜਾਂ ਵਿਆਹਾਂ ਦਾ ਸੀਜ਼ਨ ਆ, ਵੱਧ ਘੱਟ ਖਾਧਾ ਪੀਤਾ ਜਾਂਦਾ, ਸਾਰੀਆਂ ਬਿਮਾਰੀਆਂ ਦੇ ਲਈ ਬਹੁਤ ਬਿਹਤਰ ਆ। ਤੁਸੀਂ ਵੀ ਆਰਡਰ ਕਰਕੇ ਇਹਨੂੰ ਇੱਕ ਵਾਰੀ ਵਰਤ ਕੇ ਜ਼ਰੂਰ ਦੇਖੋ ਦੋਸਤੋ।